ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਦੋਸਤੋ, ਮਿੱਤਰੋ, ਭੈਣੋ ਤੇ ਭਰਾਵੋ, ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਅੱਜ ਆਪਾਂ ਗੱਲ ਕਰਾਂਗੇ ਰੱਬ ਬਾਰੇ। ਸੋ ਰੱਬ ਬਾਰੇ ਸਾਡੇ ਸਮਾਜ ਦੇ ਵਿੱਚ ਆਲੇ ਦੁਆਲੇ ਬਹੁਤ ਪ੍ਰਕਾਰ ਦੀਆਂ ਵਿਚਾਰਾਂ ਚੱਲ ਰਹੀਆਂ ਨੇ, ਤਾਂ ਮੇਰਾ ਵੀ ਦਿਲ ਕੀਤਾ ਕਿ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਵਿਚਾਰ ਰੱਖਣੀ ਚਾਹੀਦੀ ਹੈ, ਕਹਿਣਾ ਚਾਹੀਦਾ ਹੈ। ਸੋ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝ ਕੇ ਪੜ੍ਹਦੇ ਹਾਂ ਤੇ ਪਤਾ ਲੱਗਦਾ ਵੀ ਸਭ ਤੋਂ ਪਹਿਲਾਂ ਇੱਕ ਓੰਕਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਲਿਖਿਆ ਮਿਲਦਾ, ਜਿਸ ਦਾ ਸਾਨੂੰ ਜੋ ਅਰਥ ਸਮਝ ਆਉਂਦਾ, ਜੋ ਭਾਵ ਸਮਝ ਆ ਰਿਹਾ ਹੈ, ਉਹ ਇਹੀ ਹੈ ਕਿ ਇੱਕ ਦਾ ਹੀ ਪਸਾਰਾ ਹੈ, ਇੱਕ ਹੀ ਪਸਰਿਆ ਹੋਇਆ ਹੈ, ਸਾਰੇ ਕਿਤੇ ਪਸਰਿਆ ਹੋਇਆ ਹੈ, ਸਾਡੇ ਅੰਦਰ ਵੀ ਅਤੇ ਸਾਡੇ ਬਾਹਰ ਵੀ ਇੱਕ ਦਾ ਹੀ ਪਸਾਰਾ ਹੈ। ਹੁਣ ਅਗਲਾ ਸਵਾਲ ਇਹ ਖੜਾ ਹੁੰਦਾ ਵੀ ਇੱਕ ਕੀ ਹੈ ਜਿਹੜਾ ਪਸਰਿਆ ਹੋਇਆ, ਜਿਹੜਾ ਫੈਲਿਆ ਹੋਇਆ, ਜਿਹੜਾ ਸਾਡੇ ਅੰਦਰ ਵੀ ਫੈਲਿਆ, ਸਾਡੇ ਬਾਹਰ ਵੀ ਭਰਪੂਰ ਮਾਤਰਾ ਦੇ ਵਿੱਚ ਫੈਲਿਆ ਹੋਇਆ, ਕਣ ਕਣ ਦੇ ਵਿੱਚ ਫੈਲਿਆ ਹੋਇਆ, ਜ਼ਰਰੇ ਜ਼ਰਰੇ ਦੇ ਵਿੱਚ ਉਹ ਵਾਸ ਕਰ ਰਿਹਾ ਹੈ। ਉਹ ਇੱਕ ਉਹ ਕੀ ਹੈ ਜਿਹੜਾ ਸਾਰੇ ਕਿਤੇ ਵਰਤ ਰਿਹਾ? ਤਾਂ ਉਹਦੇ ਬਾਰੇ ਸਾਨੂੰ ਪਤਾ ਲੱਗਦਾ ਕਿ ਉਹ ਇੱਕ ਨਿਯਮ ਹੈ, ਇੱਕ ਹੁਕਮ ਹੀ ਹੈ ਜਿਹੜਾ ਸਾਰੇ ਕਿਤੇ ਵਰਤ ਰਿਹਾ ਹੈ। ਇੱਕ ਹੁਕਮ ਸਾਰੇ ਕਿਤੇ ਵਰਤ ਰਿਹਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ ਗੁਰੂ ਅਰਜਨ ਪਾਤਸ਼ਾਹ ਦੇ ਬਚਨ ਆਉਂਦੇ ਨੇ, ਸਗਲ ਬਨਸਪਤ ਮੈਂ ਬਹਿਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਗੁਰੂ ਅਰਜਨ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਿਵੇਂ ਸਰਬ ਪ੍ਰਕਾਰ ਦੀ ਲੱਕੜ, ਭਾਵ ਕਿ ਕਿਸੇ ਵੀ ਕਿਸਮ ਦੀ ਆਪਾਂ ਲੱਕੜ ਲੈ ਆਈਏ, ਚਾਹੇ ਵਿਦੇਸ਼ਾਂ ਵਿੱਚੋਂ ਲੈ ਆਈਏ, ਚਾਹੇ ਆਪਾਂ ਇਸ ਦੇਸ਼ ਵਿੱਚੋਂ ਲੈ ਲਈਏ, ਕਿਸੇ ਵੀ ਰੁੱਖ ਦੀ ਲੱਕੜ ਜਿਹੜੀ ਹੈ ਉਹ ਆਪਾਂ ਲੈ ਆਈਏ, ਉਹਦੇ ਵਿੱਚ ਜਿਹੜੀ ਅੱਗ ਹੈ ਉਹ ਸਹਿਜੇ ਹੀ ਉਸ ਵਿੱਚ ਟਿਕੀ ਹੋਈ ਹੈ। ਜਿਵੇਂ ਅਸੀਂ ਕਿਸੇ ਵੀ ਪਸ਼ੂ ਦਾ ਦੁੱਧ ਲੈ ਆਈਏ, ਉਸ ਦੁੱਧ ਦੇ ਵਿੱਚ ਜਿਹੜਾ ਘਿਓ ਹੈ ਸਹਿਜੇ ਹੀ ਆਪਣੇ ਆਪ ਤੋਂ ਆਟੋਮੈਟਿਕ ਹੀ ਉਹਦੇ ਵਿੱਚ ਟਿਕਿਆ ਹੋਇਆ ਹੈ। ਇਸੇ ਤਰ੍ਹਾਂ ਹੀ ਊਚ ਨੀਚ ਮਹਿ ਜੋਤ ਸਮਾਣੀ, ਊਚ ਨੀਚ ਭਾਵ ਕਿ ਸੂਰਜ ਤੋਂ ਲੈ ਕੇ ਊਚ ਵੱਡਾ ਅਸਮਾਨ ਤੇ ਫਿਰ ਨੀਚ ਨਿੱਕੀ ਕੀੜੀ ਜੂੰ ਲੀਖ ਤੱਕ ਵੀ, ਨਿੱਕੇ ਤੋਂ ਨਿੱਕੇ ਜੀਵ ਦੇ ਵਿੱਚ ਵੀ ਉਹ ਇੱਕ ਜੋਤ, ਇੱਕ ਨਿਯਮ, ਇੱਕ ਹੁਕਮ ਹੀ ਕੰਮ ਕਰ ਰਿਹਾ ਹੈ, ਜਿਹਨੂੰ ਮਾਧੋ ਆਖਿਆ ਗਿਆ ਹੈ, ਜਿਹੜਾ ਘਟ ਘਟ ਦੇ ਵਿੱਚ ਵਰਤ ਰਿਹਾ ਹੈ, ਜਿਹੜਾ ਜਰਰੇ ਜਰਰੇ ਦੇ ਵਿੱਚ, ਜਿਹੜਾ ਕਣ ਕਣ ਦੇ ਵਿੱਚ ਵਿਰਾਜ ਰਿਹਾ ਹੈ ਹੁਕਮ ਰੂਪ ਹੋ ਕੇ।
ਨਿਜਮ ਰੂਪ ਹੋ ਕੇ। ਤਾਂ ਨਿਜਮ ਰੂਪੀ ਕਰਤਾਰ, ਹੁਕਮ ਰੂਪੀ ਕਰਤਾਰ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਰ ਰਹੀ ਹੈ। ਹੋਰ ਕਿਧਰੇ ਵੀ ਸਾਡੇ ਤੋਂ ਵੱਖਰਾ ਰੱਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਧਰੇ ਵੀ ਨਹੀਂ ਮੰਨਿਆ, ਬਲਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਰਹਿਬਰਾਂ ਨੇ ਸਾਨੂੰ ਇਹੀ ਗੱਲ ਸਮਝਾਈ ਹੈ ਕਿ ਰੱਬ ਜਿਹੜਾ ਹੈ ਉਹ ਸਰਬ ਵਿਆਪਕ ਹੈ। ਅਸੀਂ ਸਰਬ ਵਿਆਪਕ ਰੱਬ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਆਪਣੇ ਤੋਂ ਕਿਧਰੇ ਵੱਖਰੇ ਥਾਂ ਤੇ ਬੈਠੇ ਹੋਏ ਰੱਬ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਹੁਣ ਮੈਂ ਮੁਸਲਿਮ ਸਕੋਲਰ ਜਿਹੜੇ ਨੇ ਉਹਨਾਂ ਨੂੰ ਸੁਣ ਰਿਹਾ ਸੀ YouTube ਦੇ ਉੱਤੇ, ਲਗਭਗ ਨਾ ਨਾ ਕਰਦਿਆਂ ਵੀ ਮੈਂ 15 ਤੋਂ 18 ਸਕੋਲਰਾਂ ਨੂੰ ਮੈਂ ਕੱਲ੍ਹ ਸੁਣਿਆ, ਜਿਨ੍ਹਾਂ ਦੀ 10-10, 12-12, 14-14 ਮਿੰਟਾਂ ਦੀ ਵੀ ਵੀਡੀਓ ਸੀ। ਮੈਂ ਪੂਰੀ ਧਿਆਨ ਦੇ ਨਾਲ ਉਹ ਸਾਰੀਆਂ ਵੀਡੀਓ ਸੁਣੀਆਂ ਤੇ ਉਹਦੇ ਵਿੱਚ ਜਿਹੜਾ ਟਾਈਟਲ ਸੀ, ਮੈਂ ਟਾਈਟਲ ਭਰਿਆ ਸੀ YouTube ਦੇ ਉੱਤੇ, ਉਹ ਇਹ ਸੀ ਕਿਆ ਅੱਲਾ ਹਰ ਜਗ੍ਹਾ ਹੈ। ਤੇ ਇਸ ਵਿਸ਼ੇ ਸੰਬੰਧੀ 18 ਤੋਂ 20 ਜਾਂ 15 ਤੋਂ 20 ਨਾ ਨਾ ਕਰਦਿਆਂ ਵੀ ਮੈਂ ਉਹ ਵੀਡੀਓ ਵੇਖੀਆਂ ਨੇ, ਤੇ ਉਹਦੇ ਵਿੱਚ ਜਿਹੜੇ ਮੁਸਲਿਮ ਸਕੋਲਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਆਹ ਵਿਚਾਰਧਾਰਾ ਹੈ ਨਾ, ਕਿਆ ਅੱਲਾ ਹਰ ਜਗ੍ਹਾ ਹੈ, ਇਹ ਵਿਚਾਰਧਾਰਾ ਹਿੰਦੂਆਂ ਦੀ ਵਿਚਾਰਧਾਰਾ ਹੈ, ਬ੍ਰਾਹਮਣੀ ਗ੍ਰੰਥਾਂ ਦੀ ਵਿਚਾਰਧਾਰਾ ਹੈ, ਇਹ ਮੋਮਨਾਂ ਦੀ, ਇਹ ਸਾਡੀ ਮੁਸਲਮਾਨਾਂ ਦੀ, ਹਾਂਜੀ, ਇਸਲਾਮ ਵਾਲਿਆਂ ਦੀ ਇਹ ਵਿਚਾਰਧਾਰਾ ਨਹੀਂ ਹੈ। ਇਸਲਾਮ ਵਾਲਿਆਂ ਦੀ ਵਿਚਾਰਧਾਰਾ ਤੇ ਇਹ ਹੈ ਵੀ ਉਹ ਸੱਤ ਅਸਮਾਨਾਂ ਤੋਂ ਉੱਪਰ ਜਿਹੜਾ ਅਰਸ਼ ਹੈ ਉੱਥੇ ਉਹ ਬਿਰਾਜ ਰਿਹਾ ਹੈ, ਉੱਥੇ ਉਹ ਬਿਰਾਜ ਰਿਹਾ ਹੈ। ਤੇ ਇਹਦੇ ਸੰਬੰਧ ਵਿੱਚ ਉਹ ਦੋ ਤਿੰਨ ਦਲੀਲਾਂ ਦਿੰਦੇ ਨੇ, ਜਿਹਦੇ ਵਿੱਚ ਪਹਿਲੀ ਦਲੀਲ ਉਹ ਇਹ ਦਿੰਦੇ ਨੇ ਕਿ ਜਦੋਂ ਹਜ਼ਰਤ ਮੁਹੰਮਦ ਸਾਹਿਬ ਨੂੰ ਇੱਕ ਲੜਕੀ ਮਿਲੀ ਜਿਹੜੀ ਕਿ ਪਾਗਲ ਸੀ, ਜਿਹਦੇ ਮਗਰ ਕੁਝ ਲੋਕ ਪਏ ਹੋਏ ਸੀ, ਉਹਨੂੰ ਮਾਰ ਰਹੇ ਸੀ। ਹਜ਼ਰਤ ਮੁਹੰਮਦ ਸਾਹਿਬ ਨੇ ਉਸ ਲੜਕੀ ਨੂੰ ਬਚਾਇਆ ਤੇ ਦੋ ਸਵਾਲ ਕੀਤੇ ਕਿ ਤੂੰ ਅੱਲਾ ਵਿੱਚ ਵਿਸ਼ਵਾਸ ਕਰਦੀ ਹੈ? ਤੇ ਉਹਨੇ ਆਖਿਆ ਹਾਂ, ਮੈਂ ਅੱਲਾ 'ਚ ਵਿਸ਼ਵਾਸ ਕਰਦੀ ਹਾਂ। ਫਿਰ ਉਹਨੂੰ ਆਖਿਆ ਵੀ ਤੂੰ ਦੱਸ ਅੱਲਾ ਕਿੱਥੇ ਹੈ, ਤੂੰ ਉਹਨੂੰ ਕਿੱਥੇ ਮੰਨਦੀ ਹੈ? ਤਾਂ ਉਸ ਲੜਕੀ ਨੇ ਉੱਪਰ ਉਂਗਲ ਕੀਤੀ ਤੇ ਉਸ ਤੋਂ ਬਾਅਦ ਹਜ਼ਰਤ ਮੁਹੰਮਦ ਸਾਹਿਬ ਨੇ ਲੋਕਾਂ ਨੂੰ ਇਹ ਕਹਿ ਦਿੱਤਾ ਕਿ ਇਹ ਅਸਲ ਮੋਮਨ ਹੈ, ਇਹਨੂੰ ਕੋਈ ਵੀ ਕੁਝ ਨਾ ਆਖੇ, ਕੋਈ ਇਹਨੂੰ ਨਾ ਮਾਰੇ, ਇਹਦਾ ਸਾਰੇ ਸਤਿਕਾਰ ਕਰੋ, ਇਹਨੂੰ ਅਸੀਂ ਕਬੂਲ ਕਰਦੇ ਹਾਂ, ਪ੍ਰਵਾਨ ਕਰਦੇ ਹਾਂ, ਇਹ ਅਸਲ ਮੋਮਨ ਹੈ, ਕਿਉਂਕਿ ਇਹਨੇ ਦੱਸਿਆ ਵੀ ਅੱਲਾ ਜਿਹੜਾ ਹੈ ਉੱਪਰ, ਭਾਵੇਂ ਉੱਪਰ ਹੈ, ਭਾਵ ਕਿ ਸੱਤ ਅਸਮਾਨਾਂ ਤੋਂ ਉੱਪਰ ਅਰਸ਼ ਤੇ ਹੈ। ਇਹ ਇੱਕ ਐਵੀਡੈਂਸ ਉਹ ਦਿੰਦੇ ਨੇ। ਦੂਜੇ ਨੰਬਰ ਤੇ ਉਹ ਕਹਿੰਦੇ ਨੇ ਵੀ ਹਜ਼ਰਤ ਮੁਹੰਮਦ ਸਾਹਿਬ ਬਾਰੇ ਵੇਖੋ ਆਪਣੀਆਂ ਕਹਾਣੀਆਂ ਦੇ ਵਿੱਚ ਲਿਖਿਆ ਹੋਇਆ ਕਿ ਹਜ਼ਰਤ ਮੁਹੰਮਦ ਸਾਹਿਬ ਉੱਪਰ ਅਸਮਾਨ ਤੇ ਗਏ ਸੀ, ਅੱਲਾ ਕੋਲ ਗਏ ਸੀ। ਫਿਰ ਦੱਸੋ ਉੱਪਰ ਅਸਮਾਨ ਤੇ ਕੀ ਕਰਨ ਗਏ ਸੀ? ਜਦੋਂ ਮੈਂ ਇਹ ਕਹਾਣੀ ਵੀ ਸੁਣੀ ਤੇ ਮੇਰੇ ਧਿਆਨ ਦੇ ਵਿੱਚ ਇਹ ਗੱਲ ਵੀ ਆ ਰਹੀ ਸੀ ਵੀ ਗੁਰੂ ਨਾਨਕ ਸਾਹਿਬ ਨਾਲ ਜਿਹੜੀ ਇਹ ਕਹਾਣੀ ਜੋੜੀ ਹੋਈ ਹੈ ਕਿ ਵੇਈ ਨਦੀ ਦੇ ਵਿੱਚ ਉਹਨਾਂ ਨੇ ਜਦੋਂ ਇਸ਼ਨਾਨ ਕੀਤਾ ਤੇ ਪਰਤ ਕੇ 3 ਦਿਨ ਉਹ ਲੱਭੇ ਹੀ ਨਹੀਂ, 3 ਦਿਨਾਂ ਲੋਪ ਹੋ ਗਏ। ਤੇ ਸਾਡੇ ਕਈ ਕਥਾਕਾਰ, ਸੰਤ ਗਿਆਨੀ, ਮਹਾਤਮਾ, ਮਹਾਂਪੁਰਖ ਜਿਨ੍ਹਾਂ ਨੂੰ ਆਖਿਆ ਜਾਂਦਾ, ਉਹ ਕਹਿੰਦੇ ਵੀ ਉਹ ਉੱਪਰ ਸੱਚਖੰਡ ਦੇ ਵਿੱਚ ਉੱਪਰ ਕਿਧਰੇ ਰੱਬ ਦਾ ਸੱਚਖੰਡ ਬਣਿਆ ਹੋਇਆ, ਉੱਥੇ ਚਲੇ ਗਏ, ਉੱਥੋਂ ਮੰਗਲਾਚਰਨ ਮੂਲ ਮੰਤਰ ਲੈ ਕੇ ਤੇ ਦੁਨੀਆ ਤੇ ਆਏ। ਫਿਰ ਉਹਨਾਂ ਨੇ ਉਹਦਾ ਪ੍ਰਚਾਰ ਪੂਰੀ ਦੁਨੀਆ ਦੇ ਵਿੱਚ ਕੀਤਾ। ਤਾਂ ਇਹ ਜਿਹੜੀ ਕਹਾਣੀ ਹੈ, ਇਹ ਬਿਲਕੁਲ ਇਹ ਇਨ ਬਿਨ ਕਹਾਣੀ ਇਸਲਾਮ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਨਾਲ ਇਹ ਕਹਾਣੀ ਜੁੜੀ ਹੋਈ ਹੈ। ਇਹਦਾ ਉਹ ਐਵੀਡੈਂਸ ਦੇ ਰਹੇ ਸੀ ਕਿ ਜੇ ਅੱਲਾ ਉੱਪਰ ਨਹੀਂ ਹੈ, ਅਸਮਾਨ ਤੇ ਨਹੀਂ ਹੈ, ਤੇ ਫਿਰ ਹਜ਼ਰਤ ਮੁਹੰਮਦ ਸਾਹਿਬ ਉੱਪਰ ਕੀ ਕਰਨ ਗਏ ਸੀ? ਇਹ ਉਹਨਾਂ ਨੇ ਦਲੀਲ ਦਿੱਤੀ ਹੈ।
ਤੀਜੇ ਨੰਬਰ ਤੇ ਉਹਨਾਂ ਨੇ ਆਖਿਆ ਵੀ ਆਪਣੇ ਵਿੱਚ ਆਮ ਹੀ ਕਿਹਾ ਜਾਂਦਾ ਕਿ ਹਜ਼ਰਤ ਮੁਹੰਮਦ ਸਾਹਿਬ ਦੇ ਉੱਪਰ ਆਇਤਾਂ ਨਾਜ਼ਲ ਹੁੰਦੀਆਂ ਸੀ। ਨਾਜ਼ਲ ਹੋਣੀਆਂ ਮਤਲਬ ਕਿ ਉੱਪਰੋਂ ਥੱਲੇ ਆਉਣੀਆਂ, ਤੇ ਉੱਪਰੋਂ ਥੱਲੇ ਆਉਣੀਆਂ ਇਹਦਾ ਮਤਲਬ ਅੱਲਾ ਉੱਪਰ ਬੈਠਾ ਹੋਇਆ, ਤੇ ਇਸ ਕਰਕੇ ਆਇਤਾਂ ਉੱਪਰੋਂ ਥੱਲੇ ਆਉਂਦੀਆਂ ਸੀ ਤੇ ਹਜ਼ਰਤ ਮੁਹੰਮਦ ਸਾਹਿਬ ਤੱਕ ਉਹ ਫਰਿਸ਼ਤੇ ਸੀ ਜਿਹੜੇ ਉਹ ਲੈ ਕੇ ਆਉਂਦੇ ਸੀ ਤੇ ਉਹ ਹਜ਼ਰਤ ਮੁਹੰਮਦ ਸਾਹਿਬ ਨੂੰ ਮਿਲਦੀਆਂ ਸੀ। ਫਿਰ ਉਹ ਹਜ਼ਰਤ ਮੁਹੰਮਦ ਸਾਹਿਬ ਜੀ ਉਹਨਾਂ ਆਇਤਾਂ ਨੂੰ ਸਮਾਜ ਦੇ ਵਿੱਚ ਪ੍ਰਚਾਰਦੇ ਸੀ। ਤਾਂ ਉਹ ਇਦਾਂ ਦੇ ਤਿੰਨ ਐਵੀਡੈਂਸ ਮੈਂ ਲਗਭਗ ਸੁਣੇ ਉਹਨਾਂ ਸਕੋਲਰਾਂ ਦੇ ਕੋਲੋਂ, ਜਿਹਦੇ ਵਿੱਚ ਉਹਨਾਂ ਨੇ ਆਹ ਐਵੀਡੈਂਸ ਦੇ ਕੇ ਤੇ ਹੋਰ ਵੀ ਕਈ ਤਰੀਕਿਆਂ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅੱਲਾ ਸੱਤ ਅਸਮਾਨਾਂ ਤੋਂ ਉੱਪਰ ਅਰਸ਼ ਤੇ ਹੈ। ਤੇ ਫਿਰ ਜਦੋਂ ਕਿਸੇ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਕਿਆ ਅੱਲਾ ਹਰ ਜਗ੍ਹਾ ਨਹੀਂ ਹੈ, ਤਾਂ ਉਹ ਸਕੋਲਰਾਂ ਨੇ ਇਹ ਗੱਲ ਆਖੀ ਕਿ ਜਦੋਂ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਅੱਲਾ ਹਰ ਜਗ੍ਹਾ ਤੇ ਹੈ, ਤਾਂ ਕੋਈ ਨਾਸਤਕ ਬੰਦਾ ਆ ਕੇ ਤੁਹਾਨੂੰ ਇਹ ਕੁਐਸਚਨ ਕਰ ਸਕਦਾ ਕਿ ਗੰਦਗੀ ਦੇ ਢੇਰ ਦੇ ਉੱਤੇ ਅੱਲਾ ਹੈ? ਗੰਦਗੀ ਦਾ ਢੇਰ, ਉਹਦੇ ਉੱਪਰ ਅੱਲਾ ਹੈ? ਜੋ ਕੁਝ ਆਪਾਂ ਖਾਂਦੇ ਹਾਂ, ਉਸ ਤੋਂ ਬਾਅਦ ਇੱਕ ਸਿਸਟਮ ਦੇ ਤਹਿਤ ਉਹ ਮਲ ਮੂਤਰ ਦੇ ਰਾਹੀਂ ਆਪਾਂ ਉਹਨੂੰ ਤਿਆਗ ਦਿੰਦੇ ਹਾਂ, ਤੇ ਕੱਲ ਕੋਈ ਟਾਇਲਟ ਵੱਲ ਉਂਗਲ ਕਰਕੇ ਆਖੇ ਕਿ ਅੱਲਾ ਤੁਹਾਡਾ ਇਸ ਟਾਇਲਟ ਦੇ ਅੰਦਰ ਹੈ, ਤਾਂ ਤੁਸੀਂ ਕੀ ਆਖੋਗੇ? ਤੁਸੀਂ ਇਹੀ ਕਹੋਗੇ ਨਾ ਵੀ ਅੱਲਾ ਇੱਥੇ ਨਹੀਂ ਹੈ। ਤੇ ਫਿਰ ਤੁਸੀਂ ਕਹੋਗੇ ਵੀ ਨਹੀਂ, ਸਾਫ਼-ਸਾਫ਼ ਜਗ੍ਹਾ ਦੇ ਉੱਤੇ ਹੈ, ਮਾੜੀਆਂ ਥਾਵਾਂ ਤੇ ਨਹੀਂ ਹੈ। ਫਿਰ ਤੁਹਾਡਾ ਜਿਹੜਾ ਆਹ ਤੁਸੀਂ ਸਟੇਟਮੈਂਟ ਦੇ ਰਹੇ ਹੋ ਵੀ ਉਹ ਸਰਬ ਵਿਆਪਕ ਹੈ, ਹਰ ਜਗ੍ਹਾ ਤੇ ਹੈ, ਇਹ ਸਟੇਟਮੈਂਟ ਦਾ ਫਿਰ ਕੀ ਅਰਥ ਰਹਿ ਗਿਆ? ਸੋ ਇਹ ਤਿੰਨ ਚਾਰ ਵਿਚਾਰਧਾਰਾਵਾਂ ਜਦੋਂ ਮੈਂ ਸੁਣੀਆਂ ਤੇ ਮੇਰਾ ਦਿਲ ਕੀਤਾ ਵੀ ਇਹਦੇ ਉੱਤੇ ਜ਼ਰੂਰ ਵਿਚਾਰ ਕੀਤੀ ਜਾਵੇ, ਵੀ ਸਾਨੂੰ ਵੀ ਕਈ ਕੁਐਸਚਨ ਕਰ ਸਕਦੇ ਨੇ ਵੀ ਤੁਸੀਂ ਰੱਬ ਨੂੰ ਸਾਰੇ ਕਿਤੇ ਮੰਨਦੇ ਹੋ। ਤੇ ਇੱਕ ਗੱਲ ਮੈਂ ਵੀ ਨਾਲ ਕਹਿਣਾ ਚਾਹੁੰਦਾ ਵੀ ਜਿਹੜੀ ਉਹਨਾਂ ਨੇ ਕਹੀ ਵੀ ਬ੍ਰਾਹਮਣਿਜ਼ਮ ਦਾ ਇਹ ਕਹਿਣਾ, ਬ੍ਰਾਹਮਣੀ ਗ੍ਰੰਥਾਂ ਦਾ ਇਹ ਕਹਿਣਾ ਵੀ ਅੱਲਾ ਹਰ ਜਗ੍ਹਾ ਤੇ ਹੈ, ਇਹ ਜਿਹੜੇ ਸਾਡਾ ਇਸਲਾਮ ਹੈ ਉਹ ਇਹ ਗੱਲ ਨਹੀਂ ਮੰਨਦਾ। ਹੁਣ ਜਿਹੜਾ ਬ੍ਰਾਹਮਣਿਜ਼ਮ ਹੈ ਜਾਂ ਬ੍ਰਾਹਮਣੀ ਜਿਹੜੇ ਗ੍ਰੰਥ ਨੇ, ਉਹਨਾਂ ਵਿੱਚ ਜੇ ਮੰਨ ਲਓ ਇਹ ਲਿਖਿਆ ਵੀ ਹੈ ਕਿ ਈਸ਼ਵਰ ਹਰ ਜਗ੍ਹਾ ਤੇ ਹੈ, ਪਰ ਉਹਨਾਂ ਨੇ ਕੀ ਕੀਤਾ, ਹਰ ਜਗ੍ਹਾ ਤੇ ਉਹਨੂੰ ਮੰਨ ਕੇ ਹਰ ਜਗ੍ਹਾ ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਹਾਂਜੀ, ਅਲੱਗ-ਅਲੱਗ ਉਹਨੂੰ ਦੇਵੀ ਦੇਵਤਿਆਂ ਦਾ ਰੂਪ ਦੇ ਦਿੱਤਾ, ਫਿਰ ਅਲੱਗ-ਅਲੱਗ ਉਹਨਾਂ ਦੇ ਮੰਤਰ ਬਣਾ ਲਏ ਗਏ, ਅਲੱਗ-ਅਲੱਗ ਉਹਨਾਂ ਦਾ ਪੂਜਾ ਕਰਨ ਦਾ ਢੰਗ ਬਣਾ ਲਿਆ ਗਿਆ। ਜਿਵੇਂ ਸੂਰਜ ਨੂੰ ਦੇਵਤਾ ਮੰਨ ਲਿਆ ਗਿਆ, ਚੰਦਰਮਾ ਨੂੰ ਮੰਨ ਲਿਆ ਗਿਆ, ਇਸੇ ਤਰ੍ਹਾਂ ਧਰਤੀ ਨੂੰ ਦੇਵਤਾ, ਇਸੇ ਤਰ੍ਹਾਂ ਪਾਣੀ ਨੂੰ, ਇਸੇ ਤਰ੍ਹਾਂ ਹੀ ਅੱਗ ਨੂੰ, ਹਰ ਚੀਜ਼ ਨੂੰ ਫਿਰ ਉਹਨਾਂ ਨੇ ਰੱਬ ਹੀ ਬਣਾ ਲਿਆ। ਇੱਦਾਂ ਉਹਨਾਂ ਨੇ ਗਿਣਤੀ ਕਰ ਕਰਕੇ 33 ਕਰੋੜ ਉਹਨਾਂ ਨੇ ਗਿਣਤੀ ਕਰ ਛੱਡੀ। ਫਿਰ ਅਲੱਗ-ਅਲੱਗ ਉਹਨਾਂ ਦੇ ਮੰਤਰ, ਅਲੱਗ-ਅਲੱਗ ਉਹਨਾਂ ਦੀ ਪੂਜਾ ਕਰਨ ਦੇ ਢੰਗ, ਅਲੱਗ-ਅਲੱਗ ਉਹਨਾਂ ਦੇ ਵੱਲੋਂ ਮਿਲਣ ਵਾਲੇ ਸ਼ਰਾਪ ਤੇ ਅਲੱਗ-ਅਲੱਗ ਉਹਨਾਂ ਵੱਲੋਂ ਮਿਲਣ ਵਾਲੇ ਵਰ, ਉਹ ਸਾਰੇ ਜਿਹੜੇ ਨੇ ਉਹ ਪ੍ਰਚਲਿਤ ਕਰ ਦਿੱਤੇ, ਪ੍ਰਚਾਰ ਦਿੱਤੇ ਗਏ। ਜੇ ਮੰਨ ਲਓ ਉਹਨਾਂ ਨੇ ਇੱਦਾਂ ਮੰਨਿਆ ਵੀ ਕਿ ਈਸ਼ਵਰ ਹਰ ਜਗ੍ਹਾ ਤੇ ਹੈ, ਤੇ ਉਹਨਾਂ ਨੇ ਫਿਰ ਹਰੇਕ ਚੀਜ਼ ਨੂੰ ਪੂਜਣਾ ਸ਼ੁਰੂ ਕਰ ਦਿੱਤਾ, ਉਹਦੇ ਵਿੱਚੋਂ ਲਿਆ ਕੁਝ ਨਹੀਂ।
ਹੁਣ ਜਿਹੜੀ ਸਾਡੇ ਰਹਿਬਰਾਂ ਦੀ ਵਿਚਾਰ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਿ ਰੱਬ ਸਾਰੇ ਕਿਤੇ ਹੈ, ਹਰ ਥਾਂ ਦੇ ਉੱਤੇ ਵਿਆਪਕ ਹੈ, ਉਹ ਅਸੀਂ ਸਮਝਣੀ ਆ ਵੀ ਉਹ ਕਿਵੇਂ ਵਿਆਪਕ ਹੈ। ਕੀ ਅਸੀਂ ਕੱਲੀ ਕੱਲੀ ਚੀਜ਼ ਨੂੰ ਮੱਥਾ ਟੇਕਦੇ ਹਾਂ? ਕੀ ਅਸੀਂ ਕੱਲੀ ਕੱਲੀ ਚੀਜ਼ ਨੂੰ ਪੂਜ ਰਹੇ ਹਾਂ? ਕੀ ਅਸੀਂ ਕੱਲੀ ਕੱਲੀ ਚੀਜ਼ ਦੇ ਮੂਹਰੇ ਖੜ੍ਹ ਕੇ ਅਰਦਾਸਾਂ ਕਰ ਰਹੇ ਹਾਂ ਵੀ ਤੂੰ ਸਾਡੇ ਕੰਮ ਸਿਰੇ ਚਾੜ੍ਹ, ਤੂੰ ਸਾਡੀ ਜਾਨ ਬਚਾ, ਤੂੰ ਸਾਡੀ ਬਿਮਾਰੀ ਠੀਕ ਕਰ, ਤੂੰ ਸਾਡੇ ਕਾਰੋਬਾਰ 'ਚ ਵਾਧਾ ਕਰ, ਤੂੰ ਸਾਨੂੰ ਔਲਾਦ ਬਖਸ਼ ਦੇ? ਕੀ ਆਪਾਂ ਕੱਲੀ ਕੱਲੀ ਚੀਜ਼ ਮੂਹਰੇ ਖੜ੍ਹ ਰਹੇ ਹਾਂ? ਕੀ ਸਾਨੂੰ ਖੜ੍ਹਨਾ ਚਾਹੀਦਾ ਇੱਦਾਂ? ਕੀ ਅਸੀਂ ਰੱਬ ਨੂੰ ਇੱਦਾਂ ਮੰਨ ਰਹੇ ਹਾਂ? ਹਾਂਜੀ, ਇਹ ਕਈ ਤਰ੍ਹਾਂ ਦੇ ਸਵਾਲ ਨੇ। ਸੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰੀਏ। ਸਾਡੇ ਰਹਿਬਰਾਂ ਦਾ ਜਿਹੜਾ ਅਮੋਲਕ ਖਜ਼ਾਨਾ ਹੈ, ਨਿਰਮੋਲਕ ਖਜ਼ਾਨਾ ਹੈ, ਜਿਹਦਾ ਮੁੱਲ ਕੋਈ ਨਹੀਂ, ਇਸ ਖਜ਼ਾਨੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਆਉਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 23 ਦੇ ਉੱਪਰ। ਗੁਰੂ ਨਾਨਕ ਸਾਹਿਬ ਜੀ ਦਾ ਸ਼੍ਰੀ ਰਾਗ ਦੇ ਵਿੱਚ ਇੱਕ ਸ਼ਬਦ ਹੈ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ, ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਕਿ ਅਸੀਂ ਰੱਬ ਮੰਨਦੇ ਹਾਂ, ਪਰ ਜਿਹੜਾ ਸਾਡਾ ਰੱਬ ਹੈ ਉਹ ਸਰਬ ਵਿਆਪਕ ਰੱਬ ਹੈ, ਇੱਕ ਦਾ ਹੀ ਪਸਾਰਾ ਹੈ। ਕਿਵੇਂ ਇੱਕ ਦਾ ਪਸਾਰਾ ਹੈ? ਜਿਵੇਂ ਦੁੱਧ ਤੋਂ ਮੱਖਣ, ਦਹੀਂ, ਲੱਸੀ, ਫਿਰ ਉਸ ਤੋਂ ਬਾਅਦ ਪਨੀਰ, ਦੇਸੀ ਘਿਓ, ਮਠਿਆਈਆਂ, ਖੋਆ, ਕਿੰਨਾ ਕੁਝ ਦੁੱਧ ਤੋਂ ਬਣ ਜਾਂਦਾ। ਇੱਕ ਦੁੱਧ ਦਾ ਹੀ ਪਸਾਰਾ ਹੈ। ਹਾਂਜੀ, ਇਸੇ ਤਰ੍ਹਾਂ ਹੀ ਇੱਕ ਸੋਨੇ ਤੋਂ, ਸੋਨੇ ਦੇ ਢੇਰ ਤੋਂ ਕੜੇ, ਅੰਗੂਠੀਆਂ, ਫਿਰ ਝਾਂਜਰਾਂ, ਫਿਰ ਝੁਮਕੇ, ਕੋਕੇ, ਹਾਰ, ਹੋਰ ਬਹੁਤ ਕੁਝ ਬਣ ਜਾਂਦਾ। ਇੱਕ ਸੋਨੇ ਦੇ ਢੇਰ ਦਾ ਹੀ ਪਸਾਰਾ ਹੈ। ਇਸੇ ਤਰ੍ਹਾਂ ਹੀ ਇੱਕ ਬੀਜ ਦੇ ਵਿੱਚੋਂ ਟਹਿਣੀਆਂ, ਤਣਾ, ਪੱਤੇ, ਫਲ, ਫੁੱਲ, ਬੂਰ, ਇਹ ਸਭ ਕੁਝ ਕੀ ਹੈ? ਇੱਕ ਬੀਜ ਦਾ ਹੀ ਪਸਾਰਾ ਹੈ। ਜਿਵੇਂ ਇੱਕ ਬੀਜ ਦਾ ਇਹ ਸਾਰਾ ਪਸਾਰਾ ਹੈ, ਇੱਕ ਦੁੱਧ ਤੋਂ ਅੱਗੇ ਦਹੀਂ, ਮੱਖਣ, ਇਹ ਸਾਰਾ ਪਸਾਰਾ ਹੈ। ਇਸੇ ਤਰ੍ਹਾਂ ਹੀ ਜਿਵੇਂ ਸੋਨੇ ਤੋਂ ਅੱਗੇ ਗਹਿਣਿਆਂ ਦਾ ਸਾਰਾ ਪਸਾਰਾ ਹੈ, ਇਸੇ ਤਰ੍ਹਾਂ ਹੀ ਇੱਕ ਨਿਯਮ ਤੋਂ ਇਹ ਸਾਰੀ ਕੁਦਰਤ ਦਾ ਪਸਾਰਾ ਹੈ ਜਿਹਦੇ ਵਿੱਚ ਆਪਾਂ ਆ ਜਾਂਦੇ ਹਾਂ। ਇੱਕ ਨਿਯਮ ਹੀ ਬਹੁਤ ਰੂਪਾਂ ਦੇ ਵਿੱਚ, ਬੜੇ ਰੰਗਾਂ ਦੇ ਵਿੱਚ, ਬੜੀਆਂ ਜਿਣਸਾਂ ਦੇ ਵਿੱਚ, ਹਾਂਜੀ, ਕੁਦਰਤ ਦੇ ਰੂਪ ਦੇ ਵਿੱਚ ਫੈਲਿਆ ਹੋਇਆ। ਤੇ ਉਹ ਜਿਹੜਾ ਨਿਯਮ ਹੈ ਇਸ ਕੁਦਰਤ ਦੇ ਵਿੱਚ ਹੀ ਹੈ, ਵੱਖਰਾ ਕੋਈ ਨਹੀਂ। ਇਹ ਨਹੀਂ ਵੀ ਨਿਯਮ ਨੇ ਪਹਿਲਾਂ ਕੁਦਰਤ ਬਣਾਈ ਫਿਰ ਉਹਦੇ ਵਿੱਚ ਵੜ ਗਿਆ। ਇਸ ਗੱਲ ਨੂੰ ਸਮਝਣਾ ਤਾਂ ਇੱਦਾਂ ਨਹੀਂ ਹੋਇਆ ਕਿ ਰੱਬ ਇੱਦਾਂ ਵੱਖਰਾ ਬੈਠਾ ਹੋਇਆ, ਉਹਨੇ ਲੱਕੜ ਬਣਾਈ, ਲੱਕੜ ਬਣਾ ਕੇ ਉਹਦੇ ਵਿੱਚ ਅੱਗ ਵਾੜਤੀ।
ਰੱਬ ਨੇ ਦੁੱਧ ਬਣਾਇਆ, ਦੁੱਧ ਬਣਾ ਕੇ ਉਹਦੇ ਵਿੱਚ ਦੇਸੀ ਘਿਓ ਵਾੜ ਦਿੱਤਾ, ਇੱਦਾਂ ਨਹੀਂ। ਲੱਕੜ ਦੇ ਵਿੱਚ ਜਿਹੜੀ ਅੱਗ ਹੈ ਉਹ ਆਪਣੇ ਆਪ ਤੋਂ ਹੀ ਹੈ, ਆਟੋਮੈਟਿਕ ਹੀ ਹੈ, ਆਪਣੇ ਆਪ ਤੋਂ ਹੀ, ਜਿਹਨੂੰ ਸੈਭੰਗ ਕਹਿੰਦੇ ਆਪਾਂ। ਇਸੇ ਤਰ੍ਹਾਂ ਹੀ ਦੁੱਧ ਦੇ ਵਿੱਚ ਜਿਹੜਾ ਘਿਓ ਹੈ, ਦੇਸੀ ਘਿਓ, ਆਪਣੇ ਆਪ ਤੋਂ ਹੀ ਹੈ, ਸਹਿਜੇ ਹੀ ਹੈ, ਆਟੋਮੈਟਿਕ, ਜਿਹਨੂੰ ਆਪਾਂ ਸੈਭੰਗ ਕਹਿ ਦਿੰਦੇ, ਆਪਣੇ ਆਪ ਤੋਂ ਹੀ, ਬਾਹਰੋਂ ਨਹੀਂ ਕਿਸੇ ਨੇ ਪਾਇਆ। ਇਸੇ ਤਰ੍ਹਾਂ ਕੁਦਰਤ ਦੇ ਵਿੱਚ ਜਿਹੜੇ ਨਿਯਮ ਨੇ ਨਾ, ਉਹ ਆਪਣੇ ਆਪ ਤੋਂ ਹੀ ਨੇ, ਨਿਯਮਾਂ ਤੋਂ ਹੀ ਕੁਦਰਤ ਹੈ ਤੇ ਕੁਦਰਤ ਦੇ ਵਿੱਚ ਹੀ ਨਿਯਮ ਨੇ, ਓਤ ਪੋਤ ਨੇ, ਆਪਣੇ ਆਪ ਤੋਂ ਹੀ ਨੇ। ਇਹ ਨਹੀਂ ਵੀ ਨਿਯਮਾਂ ਨੇ ਪਹਿਲਾਂ ਕੁਦਰਤ ਬਣਾ ਦਿੱਤੀ, ਪਰਤ ਕੇ ਨਿਯਮ ਉਹਦੇ ਵਿੱਚ ਵੜ ਗਏ ਨੇ, ਇੱਦਾਂ ਨਹੀਂ, ਆਪਣੇ ਆਪ ਤੋਂ ਹੀ। ਇਹਦਾ ਐਵੀਡੈਂਸ ਗੁਰੂ ਅਰਜਨ ਸਾਹਿਬ ਜੀ ਦੇ ਹੀ ਰਹੇ ਨੇ। ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ, ਊਚ ਨੀਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀਆ। ਇਸ ਕਰਕੇ ਜਿਹੜਾ ਰੱਬ ਸਾਡਾ ਆ, ਨਿਯਮ ਰੂਪੀ ਕਰਤਾਰ ਹੈ, ਜਿਹੜਾ ਹੁਕਮ ਰੂਪੀ ਕਰਤਾਰ ਹੈ, ਉਹ ਸਾਰੇ ਕਿਤੇ ਵਰਤ ਰਿਹਾ। ਸਾਰੇ ਕਿਤੇ ਕਿਵੇਂ ਵਰਤ ਰਿਹਾ? ਕਿ ਉਹ ਫਲ ਦੇ ਵਿੱਚ ਵੀ ਹੈ, ਕਿ ਫਲ ਵਿੱਚ ਜਿਹੜਾ ਰਸ ਭਰਿਆ ਹੋਇਆ ਕਿ ਉਹਦੇ ਵਿੱਚ ਵੀ ਹੈ, ਕਿ ਜਿਹੜਾ ਉਸ ਫਲ ਨੂੰ ਖਾਣ ਵਾਲਾ ਹੈ ਕਿ ਉਹਦੇ ਵਿੱਚ ਵੀ ਵਰਤ ਰਿਹਾ ਰੱਬ। ਇਹਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਕਹਿ ਰਹੇ ਨੇ, ਸਾਨੂੰ ਦੱਸ ਰਹੇ ਨੇ, ਆਪੇ ਰਸੀਆ, ਉਹ ਨਿਜਮ ਰੂਪੀ ਕਰਤਾਰ, ਹੁਕਮ ਰੂਪੀ ਕਰਤਾਰ, ਆਪੇ ਰਸੀਆ। ਨਿੰਬੂ ਵੇਖ ਲਓ, ਅੰਬ ਵੇਖ ਲਓ, ਸੇਬ ਵੇਖ ਲਓ, ਗੰਨਾ ਵੇਖ ਲਓ, ਇਹ ਜਿੰਨੇ ਵੀ ਪਦਾਰਥ ਨੇ ਇਹਨਾਂ ਨੂੰ ਆਪਾਂ ਰਸੀਆ ਕਹਿੰਦੇ ਹਾਂ। ਰਸੀਆ ਮਤਲਬ ਇਹਨਾਂ ਵਿੱਚ ਰਸ ਭਰਿਆ ਹੋਇਆ, ਰਸ ਭਰੇ ਪਦਾਰਥ ਨੇ। ਹਾਂਜੀ, ਇਹਨਾਂ ਦੀ ਇਹ ਜਿਹੜੀ ਸ਼ੇਪ ਸਾਨੂੰ ਦਿਖਾਈ ਦੇ ਰਹੀ ਹੈ, ਗੰਨਾ ਜਿਸ ਸ਼ੇਪ 'ਚ ਦਿਖਾਈ ਦੇ ਰਿਹਾ, ਸੇਬ ਦੀ ਜੋ ਸਾਨੂੰ ਸ਼ੇਪ ਦਿਖਾਈ ਦੇ ਰਹੀ, ਆਕਾਰ ਦਿਖਾਈ ਦੇ ਰਿਹਾ, ਉਹਦਾ ਰੰਗ ਦਿਖਾਈ ਦੇ ਰਿਹਾ। ਅੰਬ ਦੀ ਇੱਕ ਸ਼ੇਪ ਹੈ, ਆਪਣਾ ਆਕਾਰ ਹੈ, ਉਹਦਾ ਇੱਕ ਰੰਗ ਹੈ। ਇਹਨਾਂ ਦੇ ਸਾਰੇ ਆਕਾਰ, ਇਹਨਾਂ ਦੇ ਸਾਰੇ ਰੰਗ ਤੇ ਇਹਨਾਂ ਦੇ ਸਾਰੇ ਅੱਡੋ ਅੱਡ ਨਾਮ ਇੱਕ ਨਿਯਮ ਦੇ ਤਹਿਤ ਹੀ ਹੋਂਦ ਦੇ ਵਿੱਚ ਆਏ ਨੇ। ਇਸ ਕਰਕੇ ਇੱਕ ਨਿਯਮ ਦੁਆਰਾ ਹੀ ਇਹ ਬਣੇ ਨੇ, ਨਿਯਮ ਦੁਆਰਾ ਹੀ ਇਹ ਸਿਰਜੇ ਗਏ ਨੇ, ਨਿਯਮ ਦੁਆਰਾ ਹੀ ਇਹ ਹੋਂਦ ਵਿੱਚ ਆਏ ਨੇ, ਇਹਨਾਂ ਦਾ ਵਜੂਦ ਹੈ। ਇਸੇ ਕਰਕੇ ਗੁਰੂ ਨਾਨਕ ਜੀ ਕਹਿ ਰਹੇ ਨੇ ਆਪੇ ਰਸੀਆ, ਉਹ ਹੁਕਮ ਰੂਪੀ ਕਰਤਾਰ, ਨਿਯਮ ਰੂਪੀ ਕਰਤਾਰ ਰਸੀਆ। ਭਾਵ ਕਿ ਨਿੰਬੂ ਦੇ ਵਿੱਚ, ਅੰਬ ਦੇ ਵਿੱਚ, ਮਿਰਚਾਂ ਦੇ ਵਿੱਚ, ਗੰਨੇ ਦੇ ਵਿੱਚ ਵਰਤ ਰਿਹਾ ਹੈ, ਨਿਯਮ ਰੂਪੀ ਵਰਤ ਰਿਹਾ, ਹੁਕਮ ਰੂਪੀ ਕਰਤਾਰ ਵਰਤ ਰਿਹਾ। ਫਿਰ ਉਸ ਤੋਂ ਬਾਅਦ ਆਪ ਰਸ, ਜਿਹੜਾ ਅੰਬ ਦੇ ਵਿੱਚ ਰਸ ਭਰਿਆ ਹੋਇਆ, ਸੇਬ ਦੇ ਵਿੱਚ ਰਸ ਭਰਿਆ ਹੋਇਆ, ਅਨਾਰ ਦੇ ਵਿੱਚ ਰਸ ਭਰਿਆ ਹੋਇਆ, ਗੰਨੇ ਦੇ ਵਿੱਚ ਰਸ ਭਰਿਆ ਹੋਇਆ, ਆਪ ਰਸ, ਉਹ ਜਿਹੜਾ ਰਸ ਆਇਆ ਉਹ ਵੀ ਇੱਕ ਨਿਯਮ ਤਹਿਤ ਆਇਆ, ਇੱਕ ਹੁਕਮ ਤਹਿਤ ਉਸ ਰਸੀਏ, ਉਸ ਪਦਾਰਥ ਦੇ ਵਿੱਚ ਆਇਆ, ਨਿੰਬੂ ਦੇ ਵਿੱਚ ਆਇਆ। ਤੇ ਆਪੇ ਰਾਵਣਹਾਰ, ਹੁਣ ਜਿਹੜਾ ਮੇਰੇ ਵਰਗਾ ਮਨੁੱਖ ਹੈ ਜਾਂ ਦੂਜੇ ਪਾਸੇ ਪਸ਼ੂ ਨੇ ਜਿਹੜੇ, ਜਿਨ੍ਹਾਂ ਵਿੱਚ ਮੱਖੀਆਂ ਆ ਜਾਂਦੀਆਂ ਨੇ, ਭੋਰੇ ਆ ਜਾਂਦੇ ਨੇ, ਉਹ ਜਦੋਂ ਆ ਰਹੇ ਨੇ ਉਹ ਫੁੱਲਾਂ ਤੇ ਬੈਠ ਰਹੇ ਨੇ, ਜਾਂ ਸਾਡੇ ਵਰਗੇ ਮਨੁੱਖ ਉਹ ਫਲ ਛਕ ਰਹੇ ਨੇ, ਅਨਾਜ ਖਾ ਰਹੇ ਨੇ। ਹੁਣ ਅਸੀਂ ਖਾਣ ਵਾਲੇ ਤੇ ਅਸੀਂ ਵੀ ਤਾਂ ਹੀ ਖਾ ਪਾ ਰਹੇ ਹਾਂ, ਅਸੀਂ ਵੀ ਤਾਂ ਹੀ ਬੋਲ ਪਾ ਰਹੇ ਹਾਂ, ਅਸੀਂ ਵੀ ਤਾਂ ਹੀ ਵੇਖ ਪਾ ਰਹੇ ਹਾਂ, ਸੁਣ ਪਾ ਰਹੇ ਹਾਂ, ਤੁਰ ਪਾ ਰਹੇ ਹਾਂ, ਕਿਉਂਕਿ ਆਪਣੇ ਅੰਦਰ ਵੀ ਉਹ ਹੁਕਮ ਰੂਪੀ ਨਿਯਮ ਰੂਪੀ ਕਰਤਾ ਵਸਦਾ ਆ, ਸਾਡੇ ਅੰਦਰ ਵੀ ਵਸ ਰਿਹਾ। ਹੁਣ ਇਸ ਤਰ੍ਹਾਂ ਇਹ ਗੁਰੂ ਨਾਨਕ ਦਾ ਨਜ਼ਰੀਆ ਹੈ ਕਿ ਮੈਂ ਉਸ ਰੱਬ ਨੂੰ, ਨਿਯਮ ਰੂਪੀ ਰੱਬ ਨੂੰ ਫਲ ਦੇ ਵਿੱਚ ਵੀ ਵੇਖਦਾ, ਫਲ ਵਿੱਚ ਜਿਹੜਾ ਰਸ ਹੈ ਉਹਦੇ ਵਿੱਚ ਵੀ ਵੇਖਦਾ, ਅਤੇ ਜਿਹੜਾ ਉਸ ਫਲ ਨੂੰ ਖਾ ਕੇ ਉਸ ਰਸ ਦਾ ਆਨੰਦ ਮਾਣਨ ਵਾਲਾ ਮੈਂ ਉਹਦੇ ਵਿੱਚ ਵੀ ਉਹਨੂੰ ਵੇਖ ਰਿਹਾ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ, ਆਪੇ ਹੋਵੇ ਚੋਲੜਾ, ਆਪੇ ਸੇਜ ਪਧਾਰ। ਇਸਤਰੀ ਦੇ ਵਿੱਚ ਵੀ ਉਹੀ ਹੈ, ਮਰਦ ਦੇ ਵਿੱਚ ਵੀ ਉਹੀ ਹੈ। ਜਿਸ ਸੇਜ ਦੇ ਉੱਪਰ ਬੈਠੇ ਹੋਏ ਨੇ, ਉਹ ਸੇਜ ਚਾਹੇ ਲੱਕੜ ਦੀ ਹੈ, ਲੋਹੇ ਦੀ ਹੈ, ਪਲਾਸਟਿਕ ਦੀ ਹੈ, ਕਿਸੇ ਵੀ ਚੀਜ਼ ਦੀ ਹੈ, ਉਹਦੇ ਅੰਦਰ ਵੀ ਇੱਕ ਨਿਯਮ ਕੰਮ ਕਰ ਰਿਹਾ ਹੈ। ਭਾਵ ਕਿ ਸੇਜ ਦੇ ਵਿੱਚ ਵੀ ਹੁਕਮ ਰੂਪੀ ਨਿਯਮ ਰੂਪੀ ਕਰਤਾ ਬੈਠਾ ਹੋਇਆ, ਤੇ ਸੇਜ ਦੇ ਉੱਪਰ ਜੋ ਇਸਤਰੀ ਅਤੇ ਮਰਦ, ਪਤੀ ਅਤੇ ਪਤਨੀ ਬੈਠੇ ਹੋਏ ਨੇ, ਉਹਨਾਂ ਦੇ ਵਿੱਚ ਵੀ ਇੱਕ ਨਿਯਮ ਕੰਮ ਕਰ ਰਿਹਾ ਹੈ। ਉਹਨਾਂ ਦੇ ਵਿੱਚ ਨਿਯਮ ਕੰਮ ਕੀ ਕਰ ਰਿਹਾ? ਸਾਡਾ ਜੋ ਦਿਲ ਧੜਕ ਰਿਹਾ, ਇੱਕ ਦਿਨ ਦੇ ਵਿੱਚ 1 ਲੱਖ ਦੇ ਕਰੀਬ, 1 ਲੱਖ ਵਾਰ ਦੇ ਕਰੀਬ ਦਿਲ ਧੜਕਦਾ। ਇਹ ਜਿਹੜਾ ਧੜਕ ਰਿਹਾ, ਇੱਕ ਨਿਯਮ ਤਹਿਤ ਧੜਕ ਰਿਹਾ। ਸਾਹ ਚੱਲ ਰਹੇ ਨੇ, ਇੱਕ ਨਿਯਮ ਤਹਿਤ ਚੱਲ ਰਹੇ ਨੇ। ਹਾਂਜੀ, ਇਹ ਸਭ ਕੁਝ ਅੰਦਰ ਹੋ ਰਿਹਾ। ਸੈੱਲ ਬਣ ਰਹੇ ਨੇ, ਖੂਨ ਤਿਆਰ ਹੋ ਰਿਹਾ, ਮਲ ਮੂਤਰ ਤਿਆਰ ਹੋ ਰਿਹਾ ਅੰਦਰ, ਮਾਵਾਂ ਦੇ ਅੰਦਰ ਦੁੱਧ ਤਿਆਰ ਹੋ ਰਿਹਾ। ਮੰਨੋ ਵੀ ਇੱਕ ਫੈਕਟਰੀ ਲੱਗੀ ਹੋਈ ਹੈ ਇਹ ਸਰੀਰ ਦੇ ਵਿੱਚ, ਇੱਕ ਫੈਕਟਰੀ, ਇਹ ਸਰੀਰ ਇੱਕ ਫੈਕਟਰੀ ਬਣਿਆ ਹੋਇਆ। ਇਹਦੇ ਵਿੱਚ ਵੱਖ-ਵੱਖ ਜਿਹੜੀਆਂ ਇਹ ਚੀਜ਼ਾਂ ਨੇ, ਇਹ ਤਿਆਰ ਹੋ ਰਹੀਆਂ ਨੇ। ਹਾਂਜੀ, ਇੱਕ ਨਿਯਮ ਤਹਿਤ ਤਿਆਰ ਹੋ ਰਹੀਆਂ ਨੇ। ਤੇ ਬਾਹਰ ਵੀ ਇਦਾਂ ਹੀ ਚੱਲ ਰਿਹਾ। ਬਾਹਰ ਅੱਖਾਂ ਝਪਕ ਰਹੀਆਂ ਨੇ ਸਾਡੀਆਂ, ਇਹ ਵੀ ਇੱਕ ਨਿਯਮ ਤਹਿਤ ਕੰਮ ਕਰ ਰਹੀਆਂ ਨੇ। ਇਸੇ ਤਰ੍ਹਾਂ ਹੀ ਅਸੀਂ ਬੋਲ ਰਹੇ ਹਾਂ, ਅਸੀਂ ਸੁਣ ਰਹੇ ਹਾਂ, ਅਸੀਂ ਸੁੰਘ ਰਹੇ ਹਾਂ, ਅਸੀਂ ਤੁਰ ਰਹੇ ਹਾਂ, ਇਹਦੇ ਪਿੱਛੇ ਵੀ ਇੱਕ ਨਿਯਮ ਕੰਮ ਕਰਦਾ। ਫਿਰ ਬ੍ਰਹਿਮੰਡ ਵਿੱਚ ਲੈ ਜਾਓ, ਧਰਤੀ ਸੂਰਜ ਦੁਆਲੇ ਘੁੰਮ ਰਹੀ ਹੈ, ਇੱਕ ਨਿਯਮ ਤਹਿਤ ਘੁੰਮ ਰਹੀ ਹੈ। ਧਰਤੀ ਆਕਾਸ਼ ਵਿੱਚ ਟਿਕੀ ਹੋਈ ਹੈ। ਕੋਈ ਕਹਿੰਦਾ ਵੀ ਬਲਦਾਂ ਦੇ ਸਿਰ ਤੇ, ਸਿੰਘਾਂ ਤੇ ਟਿਕੀ ਹੈ। ਗੁਰੂ ਨਾਨਕ ਜੀ ਕਹਿ ਰਹੇ ਨੇ ਹੁਕਮ ਤਹਿਤ ਟਿਕੀ ਹੋਈ ਹੈ, ਧਰਮ ਦੇ ਆਸਰੇ। ਧਰਮ ਮਤਲਬ ਸੱਚ, ਸੱਚ ਮਤਲਬ ਹੁਕਮ, ਨਿਯਮ ਰੂਪੀ ਕਰਤਾ, ਉਹਦੇ ਆਸਰੇ ਟਿਕੀ ਹੋਈ ਹੈ, ਖੜੀ ਹੈ, ਮਤਲਬ ਟਿਕੀ ਹੋਈ ਹੈ, ਘੁੰਮ ਰਹੀ ਹੈ ਉੱਥੇ। ਇਸੇ ਤਰੀਕੇ ਦੇ ਨਾਲ ਆਕਾਸ਼ ਬਿਨਾਂ ਥੰਮਾਂ ਤੋਂ ਖੜਿਆ ਹੋਇਆ, ਬਿਨਾਂ ਥੰਮਾਂ ਤੋਂ ਖੜਾ ਹੈ। ਕਿਹਨੇ ਖੜਾ ਕੀਤਾ ਹੋਇਆ? ਨਿਯਮ ਦੇ ਵਿੱਚ ਖੜਾ ਹੋਇਆ। ਸੂਰਜ ਤੇ ਚੰਦਰਮਾ ਚਾਨਣ ਦੇ ਰਹੇ ਨੇ, ਕਿਵੇਂ ਦੇ ਰਹੇ ਨੇ? ਇੱਕ ਨਿਯਮ ਤਹਿਤ ਦੇ ਰਹੇ ਨੇ ਚਾਨਣ। ਮੌਸਮ ਬਦਲ ਰਹੇ ਨੇ, ਮੌਸਮ ਬਦਲ ਰਹੇ ਨੇ, ਮੌਸਮ ਦੇ ਵਿੱਚ ਤਬਦੀਲੀ ਆ ਰਹੀ, ਕਿਵੇਂ ਆ ਰਹੀ? ਇੱਕ ਨਿਯਮ ਤਹਿਤ ਆ ਰਹੀ ਹੈ। ਵਰਖਾ ਪੈ ਰਹੀ ਹੈ, ਕਿਵੇਂ ਪੈ ਰਹੀ ਹੈ? ਇੱਕ ਨਿਯਮ ਤਹਿਤ ਪੈ ਰਹੀ ਹੈ। ਹਾਂਜੀ, ਤਾਂ ਇਹ ਸਾਰਾ ਕੁਝ ਸਾਡੇ ਅੰਦਰ ਅਤੇ ਬਾਹਰ, ਜੋ ਬ੍ਰਹਿਮੰਡੇ ਸੋਈ ਪਿੰਡੇ। ਜਿਹੜਾ ਨਿਯਮ ਬ੍ਰਹਿਮੰਡ ਦੇ ਵਿੱਚ ਕੰਮ ਕਰ ਰਿਹਾ, ਉਹੀ ਨਿਯਮ ਸਾਡੇ ਅੰਦਰ ਕੰਮ ਕਰ ਰਿਹਾ। ਜੋ ਖੋਜੈ ਸੋ ਪਾਵੈ। ਜਿਹੜਾ ਇਹਨੂੰ ਖੋਜੇਗਾ, ਜਿਹੜਾ ਸਮਝਣ ਵੱਲ ਤੁਰੇਗਾ, ਉਹ ਇਹਦੀ ਪ੍ਰਾਪਤੀ ਕਰ ਲਵੇਗਾ, ਉਹ ਸਮਝ ਹੀ ਜਾਏਗਾ, ਉਹਨੂੰ ਸਮਝ ਆ ਹੀ ਜਾਣੀ ਹੈ, ਉਹ ਸਮਝ ਤੋਂ ਵਾਂਝਾ ਨਹੀਂ ਰਹੇਗਾ। ਇਸੇ ਕਰਕੇ ਗੁਰੂ ਨਾਨਕ ਜੀ ਕਹਿ ਰਹੇ ਨੇ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ, ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਹਾਂਜੀ, ਉਹ ਸਰਬ ਵਿਆਪਕ ਹੈ, ਨਿਜਮ ਰੂਪੀ ਕਰਤਾ, ਹੁਕਮ ਰੂਪੀ ਕਰਤਾ, ਉਹ ਸਰਬ ਵਿਆਪਕ ਹੈ। ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਹੁਕਮ ਰੂਪੀ ਕਰਤਾ, ਨਿਜਮ ਰੂਪੀ ਕਰਤਾ ਵਸਿਆ ਹੋਇਆ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਸਾਰੇ ਕਿਤੇ ਵਰਤ ਰਿਹਾ ਨਿਜਮ ਰੂਪੀ ਕਰਤਾ। ਹੁਣ ਜੇ ਕੋਈ ਸਾਨੂੰ ਇਹ ਆਖੇ ਕਿ ਉਹ ਜਿੱਥੇ ਗੰਦਗੀ ਦਾ ਢੇਰ ਲੱਗਾ ਹੋਇਆ, ਜਿੱਥੇ ਟੋਇਲਟ ਹੈ, ਕੀ ਤੁਹਾਡਾ ਰੱਬ ਉੱਥੇ ਵੀ ਹੈ? ਹਾਂਜੀ, ਬਿਲਕੁਲ ਉੱਥੇ ਵੀ ਹੈ, ਉੱਥੇ ਵੀ ਨਿਜਮ ਕੰਮ ਕਰ ਰਿਹਾ। ਜਿਹੜੇ ਜੀਵ ਉੱਥੇ ਰਹਿ ਰਹੇ ਨੇ, ਕਿ ਉਹਨਾਂ ਜੀਵਾਂ ਦੇ ਅੰਦਰ ਉਹ ਨਿਜਮ ਵਰਤ ਨਹੀਂ ਰਿਹਾ? ਕਿ ਉਹਨਾਂ ਜੀਵਾਂ ਦੇ ਅੰਦਰ ਉਹ ਹੁਕਮ ਕੰਮ ਨਹੀਂ ਕਰ ਰਿਹਾ? ਕਿ ਜੀਵਾਂ ਨੂੰ ਉੱਥੇ ਰਿਜ਼ਕ ਨਹੀਂ ਮਿਲਿਆ ਹੋਇਆ? ਕਿ ਜੀਵ ਉੱਥੇ ਜ਼ਿੰਦਗੀ ਨਹੀਂ ਜੀ ਰਹੇ? ਕਿ ਉਹਨਾਂ ਦੇ ਸਾਹ ਨਹੀਂ ਚੱਲ ਰਹੇ? ਹਾਂਜੀ, ਉਹਨਾਂ ਨੂੰ ਵੀ ਤੇ ਉੱਥੇ ਜੀਵਨ ਮਿਲਿਆ ਹੋਇਆ ਗੰਦਗੀ ਦੇ ਵਿੱਚ, ਤੇ ਗੰਦਗੀ ਦੇ ਵਿੱਚ ਉਹਨਾਂ ਨੂੰ ਜੀਵਨ ਮਿਲਿਆ, ਤਾਂ ਇਟ ਮੀਨ ਸਾਡਾ ਜਿਹੜਾ ਸਰਬ ਵਿਆਪਕ ਰੱਬ ਹੈ, ਨਿਜਮ ਰੂਪੀ ਰੱਬ ਹੈ, ਹੁਕਮ ਰੂਪੀ ਕਰਤਾਰ ਹੈ, ਉਹ ਉੱਥੇ ਵੀ ਵਰਤ ਰਿਹਾ, ਗੰਦਗੀ ਦੇ ਢੇਰ ਦੇ ਉੱਤੇ ਵੀ ਵਰਤ ਰਿਹਾ। ਕੋਈ ਐਸੀ ਥਾਂ ਹੈ ਹੀ ਨਹੀਂ ਜਿੱਥੇ ਉਹ ਨਾ ਵਰਤ ਰਿਹਾ ਹੋਵੇ, ਉਹ ਹਰ ਜਗ੍ਹਾ ਦੇ ਉੱਤੇ ਵਰਤ ਰਿਹਾ, ਗੰਦਗੀ ਦੇ ਢੇਰ ਦੇ ਉੱਤੇ ਵੀ ਵਰਤ ਰਿਹਾ। ਟੋਇਲਟ ਹੈ, ਜਿੱਥੇ ਜਿੱਥੇ ਗੰਦਗੀ ਪਈ ਹੋਈ ਹੈ ਉੱਥੇ ਵੀ ਉਹ, ਕਿਉਂਕਿ ਜਦੋਂ ਆਪਾਂ ਸਰਬ ਵਿਆਪਕ ਕਹਿ ਰਹੇ ਹਾਂ ਤੇ ਸਰਬ ਵਿਆਪਕਤਾ ਦੇ ਵਿੱਚ ਟੋਇਲਟ ਵੀ ਆ ਜਾਣੀ ਹੈ, ਗੰਦਗੀ ਦਾ ਢੇਰ, ਕੂੜੇ ਦਾ ਢੇਰ ਵੀ ਆ ਜਾਣਾ। ਇਸ ਕਰਕੇ ਉੱਥੇ ਨਿਜਮ ਰੂਪੀ ਕਰਤਾ, ਹੁਕਮ ਰੂਪੀ ਕਰਤਾ ਉੱਥੇ ਵੀ ਵਰਤ ਰਿਹਾ ਹੈ, ਸਾਰੇ ਕਿਤੇ ਵਰਤ ਰਿਹਾ। ਤਾਂ ਇਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਮਝਾ ਰਹੀ ਹੈ। ਜਿਵੇਂ ਭਗਤ ਨਾਮਦੇਵ ਜੀ ਦਾ ਬਚਨ ਆ ਰਿਹਾ ਨਾ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਏਕਲ ਮਾਟੀ ਕੁੰਜਰ ਚਿੰਟੀ। ਹਾਂਜੀ, ਮਿੱਟੀ ਇੱਕੋ ਹੀ ਹੈ, ਇੱਕੋ ਹੀ ਮਿੱਟੀ, ਹਾਂਜੀ, ਕੁੰਜਰ ਚਿੰਟੀ, ਇੱਕ ਹੀ ਜੋਤ ਹੈ, ਇੱਕ ਹੀ ਜੋਤ ਦਾ ਪਸਾਰਾ ਹੈ, ਇੱਕ ਨਿਜਮ ਦਾ ਹੀ ਪਸਾਰਾ ਹੈ। ਜਿਵੇਂ ਘੁਮਿਆਰ ਇੱਕ ਮਿੱਟੀ ਤੋਂ ਕਈ ਪ੍ਰਕਾਰ ਦੇ ਬਰਤਨ ਤਿਆਰ ਕਰ ਦਿੰਦਾ, ਸਾਰਿਆਂ ਦੇ ਚਿਹਰੇ ਮੋਹਰੇ ਅਲੱਗ ਨੇ, ਸਾਰਿਆਂ ਦੇ ਆਕਾਰ ਅਲੱਗ ਨੇ, ਸਾਰਿਆਂ ਦੇ ਨਾਮ ਅੱਡੋ ਅੱਡ ਧਰਾਏ ਹੋਏ ਨੇ, ਪਰ ਸਾਰਿਆਂ ਵਿੱਚ ਮਿੱਟੀ ਇੱਕੋ ਹੀ ਹੈ। ਇਸੇ ਤਰ੍ਹਾਂ ਹੀ ਚਾਹੇ ਕੋਈ ਜੀਵ ਜੰਤੂ ਨੇ, ਚਾਹੇ ਪਸ਼ੂ ਪੰਛੀ ਨੇ, ਚਾਹੇ ਆਪਾਂ ਮਨੁੱਖ ਹਾਂ, ਚਾਹੇ ਪੇੜ ਪੌਦੇ ਨੇ, ਚਾਹੇ ਸੂਰਜ ਚੰਦ, ਕੁਛ ਵੀ ਸਾਨੂੰ ਦਿਖਾਈ ਦੇ ਰਿਹਾ ਸਾਡੇ ਆਲੇ ਦੁਆਲੇ, ਪੂਰਾ ਯੂਨੀਵਰਸ, ਇਹ ਪੂਰੇ ਯੂਨੀਵਰਸ ਦੇ ਵਿੱਚ ਇੱਕ ਜੋਤ ਕੰਮ ਕਰ ਰਹੀ ਹੈ, ਜਿਸ ਨੂੰ ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨੇ, ਸਗਲ ਸਮਗਰੀ ਆਪਣੇ ਸੂਤਰਧਾਰੀ। ਨਿਜਮ ਰੂਪੀ ਕਰਤਾਰ ਨੇ ਸਾਰੀ ਸਮੱਗਰੀ, ਸਾਰੀ ਸਮੱਗਰੀ ਦੇ ਵਿੱਚ ਆਪਾਂ ਵੀ ਆ ਜਾਣਾ, ਨਿੱਕੇ ਜੀਵਾਂ ਨੇ ਵੀ ਆ ਜਾਣਾ, ਵੱਡੇ ਸੂਰਜ ਚੰਦ ਆਕਾਸ਼ ਤਾਰੇ ਗਲੈਕਸੀਆਂ ਹੋਰ ਜਿੰਨੇ ਬ੍ਰਹਿਮੰਡ ਨੇ, ਉਹ ਵੀ ਵਿੱਚੇ ਹੀ ਆ ਜਾਣੇ ਨੇ। ਆਪਣੇ ਸੂਤਰ ਧਾਰੀ ਨਿਜਮ ਰੂਪੀ ਕਰਤਾਰ ਨੇ ਆਪਣੇ ਸੂਤਰ ਦੇ ਵਿੱਚ ਉਹਨੂੰ ਧਾਰਨ ਕਰਕੇ ਰੱਖਿਆ, ਆਪਣੇ ਕੰਟਰੋਲ ਦੇ ਵਿੱਚ ਰੱਖਿਆ ਹੋਇਆ। ਉਸੇ ਨਿਜਮ ਦੇ ਵਿੱਚ ਹੀ ਧਰਤੀ ਜਿਹੜੀ ਹੈ ਉਹ ਫਸਲ ਉਗਾ ਰਹੀ ਹੈ। ਤਾਂ ਇੱਕ ਨਿਜਮ ਹੀ ਸਾਰੇ ਕਿਤੇ ਕੰਮ ਕਰ ਰਿਹਾ ਹੈ। ਏਕਲ ਮਾਟੀ ਕੁੰਜਰ ਚਿੰਟੀ, ਕੁੰਜਰ ਤੋਂ ਲੈ ਕੇ ਹਾਥੀ ਤੋਂ ਲੈ ਕੇ ਥੱਲੇ ਕੀੜੀ ਤੱਕ, ਹਾਂਜੀ, ਕੁੰਜਰ ਚਿੰਟੀ ਭਾਂਜਨ ਹੈ ਬਹੁ ਨਾਨਾ ਰੇ। ਸਾਰਿਆਂ ਦੇ ਵਿੱਚ ਹੀ ਅੱਡੋ ਅੱਡ ਰੂਪ ਦੇ ਵਿੱਚ ਉਹ ਜਿਹੜਾ ਨਿਜਮ ਹੈ ਇੱਕ ਹੁੰਦਾ ਹੋਇਆ ਵੱਖ-ਵੱਖ ਰੂਪ ਵਿੱਚ, ਵੱਖ-ਵੱਖ ਆਕਾਰਾਂ ਦੇ ਵਿੱਚ ਉਹ ਹਰ ਇੱਕ ਥਾਂ ਦੇ ਉੱਤੇ ਵਰਤ ਰਿਹਾ ਹੈ। ਜਿਵੇਂ ਇੱਕ ਸੋਨਾ ਵੱਖ-ਵੱਖ ਗਹਿਣਿਆਂ ਦੇ ਰੂਪ ਦੇ ਵਿੱਚ ਵਰਤ ਰਿਹਾ ਹੈ, ਜਿਵੇਂ ਪਾਣੀ, ਛੱਲਾਂ, ਤਰੰਗਾਂ, ਬੁਲਬੁਲੇ, ਝੱਗ ਦੇ ਰੂਪ ਦੇ ਵਿੱਚ ਵਰਤ ਰਿਹਾ ਹੈ। ਇਸੇ ਤਰ੍ਹਾਂ ਜਿਵੇਂ ਦੁੱਧ, ਦਹੀਂ, ਮੱਖਣ, ਘਿਓ, ਖੋਆ, ਪਨੀਰ ਮਠਿਆਈਆਂ ਦੇ ਰੂਪ 'ਚ ਵਰਤ ਰਿਹਾ ਹੈ। ਹਾਂਜੀ, ਇਸੇ ਤਰ੍ਹਾਂ ਹੀ ਇੱਕ ਹੁਕਮ ਅਨੰਤ ਰੂਪਾਂ ਦੇ ਵਿੱਚ ਵਰਤ ਰਿਹਾ ਹੈ। ਇਸ ਕਰਕੇ ਜਿਹੜਾ ਸਾਡਾ ਰੱਬ ਹੈ ਉਹ ਸਰਬ ਵਿਆਪਕ ਹੈ, ਉਹ ਸਾਰੇ ਕਿਤੇ ਵਰਤ ਰਿਹਾ, ਕੋਈ ਵੱਖਰਾ ਨਹੀਂ ਬੈਠਾ ਹੋਇਆ ਜਿਹਦੇ ਮੂਹਰੇ ਅਸੀਂ ਅਰਦਾਸ ਕਰਨੀ ਹੈ, ਜਿਹਨੂੰ ਖੁਸ਼ ਕਰਨ ਲਈ ਅਸੀਂ ਪਾਠ ਕਰਨਾ ਜਾਂ ਗਾਇਤਰੀ ਮੰਤਰ ਪੜ੍ਹਨਾ ਜਾਂ ਨਮਾਜ਼ਾਂ ਪੜ੍ਹਨੀਆਂ ਨੇ ਜਾਂ ਰੋਜ਼ੇ ਰੱਖਣੇ ਨੇ ਜਾਂ ਵਰਤ ਰੱਖਣਾ ਜਾਂ ਉਹਨੂੰ ਮਿਲਣ ਦੇ ਲਈ ਸੱਚਖੰਡ ਜਾਣਾ ਜਾਂ ਸਵਰਗ ਜਾਣਾ ਜਾਂ ਅਸੀਂ ਜੰਨਤ ਵਿੱਚ ਜਾਣਾ। ਸੋ ਐਸਾ ਕੋਈ ਵੀ ਰੱਬ ਨਹੀਂ ਹੈ। ਸਾਰੀ ਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।